ਮੇਰਾ ਨਾਮ ਪੂਜਾ ਹਾਂ ਜੀ ਕਿੰਨੇ ਸਾਲ ਦਾ ਭਰਾ ਹੈ ਤੁਹਾਡਾ ਭਾਇਆ ਸਾਲਾਂ ਦਾ ਹੈ ਲੈ ਟੀਕਾ ਲਾ ਲਿਆ ਹਾਂ ਜੀ ਆਈ ਤਿੰਨ ਵਾਰੀ ਪਹਿਲਾਂ ਵੀ ਇਹਨੂੰ ਬਚਾਇਆ ਕਿੰਨੀਆਂ ਭੈਣਾਂ ਪੰਜ ਭੈਣਾਂ ਪੰਜ ਭੈਣਾਂ ਇਕੱਲਾ ਹੈ ਹਾਂ ਜੀ ਇਕੱਲਾ ਸਾਰਿਆਂ ਨਾਲ ਸਾਡੇ ਤੋਂ ਛੋਟਾ ਹੈ ਇਹ ਨਸ਼ਾ ਲੈਂਦਾ ਕਿਥੋਂ ਸੀ ਆ ਇਹਨੂੰ ਨਹੀਂ ਪਤਾ ਅੱਡੇ ਬੈਂਡ ਚੋਂ ਲੈਂਦਾ ਹੈ ਪਿੰਡ ਤੇ ਕੌਣ ਦਿੰਦਾ ਈ ਉਹਨੂੰ ਕੁਝ ਪਤਾ ਤੁਹਾਨੂੰ ਵੀ ਨੂੰ ਨਹੀਂ ਪਤਾ ਕਿ ਥੋ ਲੈਦਾ ਏ ਤਾਂ ਨਹੀਂ ਪਤਾ ਉਹਨ ਕੀ ਸਰਕਾਰਾਂ ਤੋਂ ਕੋਈ ਮੰਨਤੀ ਕਰਦੀ ਆਂ ਕਹਿੰਦੇ ਕਿ ਸਾਡੇ ਪਿੰਡ ਚ ਜਿਹੜਾ ਵੀ ਨਸ਼ਾ ਵੇਦਾਂ ਨੂੰ ਇੱਥੋਂ ਚੁੱਕ ਕੇ ਲੈ ਜਾਓ ਤੇ ਜਿਹੜਾ ਵੀ ਲੱਗ ਲੱਗੇ ਵੀ ਵੇਦ ਤੁਹਾਨੂੰ ਚੁੱਕੋ ਜਿਹਨੇ ਸਾਡੇ ਵੀਰ ਨੂੰ ਉਹਨ ਦੀ ਤਾਲਾਸ਼ਾ ਉਹਨੂੰ ਪਹਿਲਾਂ ਚੁੱਕ ਕੇ ਲੈ ਗਿਆ ਜੋ ਤੇ ਜਿੰਨੇ ਇਹਦੇ ਨਾਲ ਕੀਤਾ ਉਹਨੂੰ ਵੀ ਲੈ ਕੇ ਜਾਓ ਲੱਗਦਾ ਜਿਹੜੇ ਵੇਦਦੇ ਉਹਨਾਂ ਦੇ ਨਾਲ ਕਈ ਪਰਿਵਾਰ ਇਸ ਤਰ੍ਹਾਂ ਖਰਾਬ ਹੁੰਦੇ ਆ ਸਾਹ ਹਾਡਾ ਪਰਿਵਾਰ ਉੱਜੜ ਗਿਆ ਤੇ ਬਾਕੀਆਂ ਦੇ ਵੀ ਇਦਾਂ ਹੀ ਉੱਜੜ ਗਏ। ਹਾਂ ਇਹ ਤਾਂ ਬੁੱਲਚ ਨੇ ਵੀ ਆਣੇ ਵਾਲੀ ਕਿ ਆਇ ਤੋ ਚਕਾਓ ਚਕਾ ਨਹੀਂ ਚੁਕਾਉਂਦਾ ਕੋਈ ਵੀ ਇਤੋ ਨਸ਼ਾ। ਪਿੰਡ ਦੇ ਵਿੱਚ ਵਿੱਚ ਬੈਕਦਾ। ਹਾਂ ਨੂੰ ਨਹੀਂ ਪਤਾ ਕਿੱਥੋਂ ਵਿਕਦਾ ਲੇਕਿਨ ਇਹ ਲੈ ਕੇ ਜ਼ਰੂਰ ਹੁੰਦਾ ਹੈ। ਕਸ਼ਮੀਰ ਸਿੰਘ ਜੀ ਤੇ ਕਿੱਥੋਂ ਦੇ ਨਾਲੇ ਨਸ਼ਰਾ ਕਲੋਨੀ ਜੀ ਕਿੱਥੇ ਹੋਇਆ ਕਿ ਪਿੰਡ ਦੇ ਬਾਅਦ ਹਾਂਜੀ ਪਿੰਡ 'ਚ ਕੀ ਹੋਇਆ ਇਹ ਨਸ਼ੇ ਕਰਦਾ ਸੀ ਜੀ ਇਹ ਪੰਜਾਂ ਭਰਾਵਾਂ ਦਾ ਪੰਜਾਂ ਭੈਣਾਂ ਦਾ ਭਰਾ ਸੀ ਕੀ ਨਾਮ ਸੀ ਇਸ ਲੜਕੇ ਦਾ ਇਸ ਦਾ ਨਾਮ ਜੇ ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਸਾਨੂੰ ਕਿਸ ਨੇ ਦੱਸਿਆ ਤੇ ਅਸੀਂ ਆ ਕੇ ਕਹਿੰਦੇ ਵੀ ਪੌੜੀਆਂ ਲੱਗੇ ਪਿਆ ਜੀ ਤੇ ਨਸਾਨੂੰ ਅਸਾ ਕੀਤਾ ਆਣ ਕੇ ਵੇਖੋ ਪਛਾਣੋ ਵੀ ਤੁਹਾਡਾ ਬੱਚਾ ਹੈ ਅਸੀਂ ਜਦੋਂ ਗਏ ਹਾਂ ਤੇ ਅਸੀਂ ਵੇਖਿਆ ਇਹਨੂੰ ਮਲ ਮੁਰ ਉੱਠਿਆ ਠਾਇਆ ਠੂਇਆ ਵੀ ਆ ਤੇ ਮੁੜ ਕੇ ਇਹਨੂੰ ਮਲਿਆ ਮਲਿਆ ਵੀ ਤੇ ਖਤਮ ਹੋਇਆ ਹੈ ਮੁਰਕੇ ਹੀ ਮੰਜਾ ਮੰਗਾਇਆ ਘਰੋਂ ਮੰਜਾ ਮੰਗਾ ਕੇ ਫਿਰ ਇਹਨੂੰ ਅਹੀਂ ਕਰ ਲੈ ਗਿਆ ਸਰਕਾਰਾਂ ਵੱਲੋਂ ਕਾਰਵਾਈ ਕੀਤੀ ਜਾ ਰਹੀ ਕਿਹਾ ਜਾ ਰਿਹਾ ਪੰਜਾਬ ਚੋਂ ਨਸ਼ਾ ਖਤਮ ਕਰ ਦੇਣਾ ਪਰ ਇਸ ਤੋਂ ਸਰਕਾਰ ਕੁਝ ਹੀ ਸੁੰਦੀ ਗੇਂਦੀ ਨਹੀਂ ਜੀ ਬੜਾ ਅੱਗੇ ਕਹਿ ਕਹਿ ਕੇ ਵੇਖ ਲਿਆ ਇਹਨੂੰ ਦੋ ਤਿੰਨ ਵਾਰ ਹਸਪਤਾਲ ਵੀ ਖੜਿਆ ਪੈਸਾ ਵੀ ਲਾਇਆ ਫੇਰ ਵੀ ਨਹੀਂ ਬਚਦਾ ਰਿਹਾ ਹੁਣ ਐਂਡ ਹੋ ਗਿਆ ਜੀ ਪਿੰਡ ਦੇ ਵਿੱਚ ਹੀ ਨਸ਼ਾ ਵਿਕਦਾ ਬਸ ਇਹਨਾਂ ਨੂੰ ਨਹੀਂ ਪਤਾ ਕਿ ਕਿੱਥੋਂ ਲੈਂਦਾ ਰਿਹਾ ਲੈਂਦਾ ਜ਼ਰੂਰ ਲੈਂਦਾ ਰਿਹਾ ਤੇ ਨਹੀਂ ਕਿ ਸੁਣਨ ਚ ਆਇਆ ਵੇ ਦੋ ਜਾਨੇ ਸੀ ਹਾਂ ਜੀ ਦੋ ਜਾਨੇ ਜੀ ਇੱਕ ਜਾਨਾ ਬਚ ਗਿਆ ਹੈ ਉਦੇਸਾ ਹੈਗੇ ਥੋੜੇ ਥੋੜੇ ਇਦੇ ਤੇ ਸਾਹ ਬਿਲਕੁਲ ਹੀ ਖਤਮ ਹੋ ਗਏ ਜੀ ਮੰਨ ਕੇ ਕਰਦੇ ਪ੍ਰਸ਼ਾਸਨ ਤੋਂ ਮੰਗ ਇਹੋ ਹੀ ਕਰਦੇ ਆਂ ਵੀ ਚਲੋ ਇਹ ਤੇ ਚਲੋ ਇਸ ਤਰ੍ਹਾਂ ਹੋ ਗਿਆ ਗਾਂ ਦੁਨੀਆ ਜਿਹੜੇ ਆਉਣ ਵਾਲੀ ਪੀੜ੍ਹੀ ਉਹਨਾਂ ਦਾ ਵੀ ਚਲੋ ਬਚਾਓ ਹੋਵੇ ਨਸ਼ਾ ਖਤਮ ਹੋਣਾ ਚਾਹੀਦਾ ਜੀ ਜੀ ਬਾਬਾ ਜੀ ਆਪਣਾ ਨਾਮ ਦੱਸ ਕੇ ਤੇ ਅੱਜ ਪਿੰਡ ਦੇ ਵਿੱਚ ਜੋ ਘਟਨਾ ਵਾਪਰੀ ਉਸ ਬਾਰੇ ਜਯ ਵਾਲਮੀਕੀ ਜੀ ਹਰ ਹਰ ਵਾਲਮੀਕੀ ਮੈਂ ਰਵੇਲ ਸਿੰਘ ਰਦਾਵਾ ਮਹਾਰਿਸ਼ੀ ਭਗਵਾਨ ਵਾਲਮੀਕੀ ਸੇਵਾ ਸੁਸਾਇਟੀ ਤੋਂ ਚੇਅਰਮੈਨ ਅੱਜ ਪਿੰਡ ਨਸ਼ਹਿਰੇ ਦੇ ਵਿੱਚ ਇਹ ਜਿਹੜੀ ਬਹੁਤ ਮਤਭਾਗੀ ਘਟਨਾ ਘੱਡੀ ਆ ਇਹ ਇੱਕ ਜਿਹੜਾ ਨਸ਼ਿਆਂ ਦਾ ਦੌਰ ਚੱਲ ਰਿਹਾ ਆ ਨਸ਼ਿਆਂ ਦੇ ਦੌਰ ਦੇ ਕਾਰਨ ਅੱਜ ਇੱਕ ਪੰਜਾਂ ਭੈਣਾਂ ਦਾ ਜਿਹੜਾ ਘਲੋਤਾ ਪ੍ਰਾਸ ਹੀ ਕੱਲਾ ਜਿਹੜਾ ਉਹਦੀ ਜਾਨ ਗਈ ਹੈ ਜੀ ਇੱਕ ਟੀਕਾ ਲਾਉਣ ਦੇ ਕਾਰਨ ਔਰ ਟੀਕਾ ਜਿਹੜਾ ਆ ਇਹ ਵੇਖੋ ਜੀ ਪੁਲਿਸ ਕਹਿੰਦੀ ਅਸੀਂ ਨਸ਼ਾ ਬੰਦ ਕਰਤਾ ਆ ਸਰਕਾਰ ਕਹਿੰਦੀ ਅਸੀਂ ਨਸ਼ਾ ਬੰਦ ਕਰ ਰਹੇ ਹਾਂ ਜੇ ਨਸ਼ਾ ਬੰਦ ਕਰ ਰਹੇ ਨੇ ਨਸ਼ਾ ਬੰਦ ਹੋ ਗਿਆ ਤੇ ਫਿਰ ਨਸ਼ਾ ਕਿੱਥੋਂ ਆ ਰਿਹਾ ਇੱਕ ਹੁਣ ਚੱਲਦੇ ਦੌਰ ਦੇ ਵਿੱਚ ਇੱਕ ਜਿਹੜੀ ਮਹਿਮ ਚਲਾਈ ਆ ਮੁੱਖ ਮੰਤਰੀ ਸਾਹਿਬ ਵੱਲੋਂ ਸੀਐਮ ਸਾਹਿਬ ਵੱਲੋਂ ਉਹਦੇ ਵਿੱਚ ਮਹਿਮ ਚਲਦੀ ਦੇ ਵਿੱਚ ਵੀ ਨਸ਼ਾ ਚੱਲਣ ਡਿਆ ਆ ਜੇ ਨਸ਼ਾ ਚੱਲਦਾ ਆ ਦੋ ਜਣਾਂ ਨੇ ਟੀਕਾ ਲਾਇਆ ਆ ਇੱਕ ਜਣਾ ਮੁੰਡਾ ਬਚ ਗਿਆ ਆ ਉਹਨੂੰ ਕੋਈ ਹੋਸ਼ ਆਸ਼ਨੀ ਆ ਜੀ ਆਪਣੀ ਕੋਈ ਉਹਨੂੰ ਸੁੱਧ ਬੋਧ ਨਹੀਂ ਆ ਗਈ ਇਹ ਜਿਹੜਾ ਮੌਕੇ ਤੇ ਹੀ ਖਤਮ ਹੋ ਗਿਆ ਮੁੰਡਾ ਇਹਨੂੰ ਚਲੋ ਅਸੀਂ ਆਏ ਆ ਬਾਅਦ ਚੋਂ ਦਾ ਪ੍ਰਧਾਨ ਜੀ ਬਲੀ ਪ੍ਰਧਾਨ ਜੀ ਵੀ ਆਏ ਆ ਸਾਰੇ ਆਏ ਆ ਡਾਕਟਰ ਜੁਨੀ ਜੀ ਉਥੇ ਸਾਰੇ ਹੀ ਇਕੱਠੇ ਹੋਏ ਆਂ ਅਸੀਂ ਫੇਰ ਇੱਕ ਰਸਲਾਹ ਕੀਤੀ ਆ ਚਲੋ ਪਰਿਵਾਰ ਕਹਿੰਦਾ ਵੀ ਦੇਖ ਲਿਏ ਚਲੋ ਬਾਇ ਇਹਦੇ ਸਾਹ ਹੈਗੀ ਆ ਅਸੀਂ ਮੌਕੇ ਤੇ ਆਪ ਖੜਿਆ ਹਸਪੀਟਲ ਚ ਬਦਰੀਨਾਥ ਫਤਿਹਗੜ ਚੂੜੀਆ ਰੋਡ ਤੇ ਪਰ ਉਹਨਾਂ ਨੇ ਜਿਹੜਾ ਕਹਤਾ ਵੀ ਬਿਲਕੁਲ ਜੀ ਬੱਚਾ ਡੈੱਡ ਹੋ ਚੁੱਕਾ ਹੈ ਤੇ ਇਸ ਕਰਕੇ ਇਸ ਦੀ ਮੈਂ ਪੁਲਿਸ ਪ੍ਰਸ਼ਾਸਨ ਘਾੜੀ ਬੇਨਤੀ ਕਰਦਾ ਵੀ ਪਾਬੰਦੀ ਲਾਉਣੀ ਚਾਹੀਦੀ ਆ ਔਰ ਜਿਹੜਾ ਸਾਡੇ ਪਿੰਡ ਦੇ ਵਿੱਚ ਆਏ ਨਸ਼ਾ ਇਹ ਖਤਮ ਹੋਣਾ ਚਾਹੀਦਾ ਕਿਉਂਕਿ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹ ਵੱਜ ਸਕੇ ਮੈਂ ਇਹ ਸਰ ਆਪਣਾ ਨਾਮ ਦੱਸ ਕੇ ਤੇ ਪਿੰਡ ਦੇ ਵਿੱਚ ਘਟਨਾ ਵਾਪਰੀ ਮੈਂ ਜੀ ਬਲਵਿੰਦਰ ਸਿੰਘ ਬੱਲੀ ਪਿੰਡ ਨਿਸ਼ਾਰਾ ਕਲਾਂ ਅੱਜ ਜੀ ਇੱਕ ਸਾਡੇ ਪਿੰਡ ਇੱਕ ਲੜਕੇ ਦੀ ਮੌਤ ਹੋਈ ਹੈ ਜੀ ਜੋ ਕਿ ਨਸ਼ਾ ਵਧ ਕਰਨ ਕਰਕੇ ਨਸ਼ਾ ਵਧ ਕੀ ਜੀ ਉਹਨੇ ਆਪਣੀ ਬਾਦੀ ਵਿੱਚ ਟੀਕਾ ਲਾਇਆ ਸੀ ਦੋ ਮੁੰਡੇ ਸੀ ਦੋਵਾਂ ਨੇ ਸਾਡੇ ਇੱਥੇ ਸਟੇਡੀਅਮ ਆ ਜੀ ਉਹਦੇ ਵਿੱਚ ਸਾਡੇ ਪਿੰਡੋਂ ਹੀ ਕਿਸੇ ਕੋਲੋਂ ਨਸ਼ਾ ਲੈ ਕੇ ਤੇ ਨਸ਼ਾ ਕਰ ਰਹੇ ਸੀ ਵੱਧ ਡੋਜ਼ ਹੋਣ ਕਰਕੇ ਇੱਕ ਦੀ ਡੈਥ ਹੋ ਗਈ ਜੀ ਇੱਕ ਜਿਹੜਾ ਲੜਕਾ ਵਾ ਜੀ ਉਹ ਉਹਨੂੰ ਅਸੀਂ ਹਸਪੀਟਲ ਐਡਮਿਟ ਕਰਾਇਆ ਵਾ ਅਸੀਂ ਪੁਲਿਸ ਪ੍ਰਸ਼ਾਸਨ ਦੀ ਵੀ ਨੌਲੇਜ ਚੱਲੇ ਹੁੰਦਾ ਵਾ ਕਿ ਉਹਦੇ ਬਿਆਨ ਲਏ ਜਾਣ ਕਿ ਉਹਨੇ ਨਸ਼ਾ ਕਿੱਥੋਂ ਲਿਆ ਵਾ ਜਿਹਦੇ ਕੋਲੋਂ ਵੀ ਲਿਆ ਵਾ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੋ ਜੀ ਸਰਕਾਰ ਨੇ ਮੈਮ ਚਲਾਈ ਆ ਯੋਧਨ ਨਸ਼ਾ ਵਿਰੋਧ ਉਹਦੇ ਸਬੰਧ ਚ ਆਪਾਂ ਹਜੇ ਹਫਤਾ ਪਹਿਲਾਂ ਅਸੀਂ ਮੀਟਿੰਗ ਕੀਤੀ ਸੀ ਜਿਸ ਵਿੱਚ ਪੁਲਿਸ ਪ੍ਰਸ਼ਾਸਨ ਨੇ ਵੀ ਹਿੱਸਾ ਲਿਆ ਸੀ ਜੀ ਪਰ ਉਹ ਮੀਟਿੰਗ ਦਾ ਸਾਡੇ ਪਿੰਡ ਵਾਲਿਆਂ ਤੇ ਕੋਈ ਅਸਰ ਨਹੀਂ ਹੋਇਆ ਹਜੇ ਵੀ ਸਾਡੇ ਪਿੰਡ ਵਿੱਚ ਧੜਾ ਧੜ ਨਸ਼ਾ ਵੇਚ ਰਿਹਾ ਵਾ ਤੇ ਜਿਹੜਾ ਨਸ਼ਾ ਵੇਚ ਰਿਹਾ ਉਹਦਾ ਤੁਸੀਂ ਨਤੀਜਾ ਅੱਜ ਇੱਥੇ ਅਸੀਂ ਕਵਰਾਂ 'ਚ ਮੜੀਆਂ 'ਚ ਖਲੋਤੇ ਆ ਤੁਸੀਂ ਵੇਖ ਹੀ ਲਿਆ ਵਾ ਵੀ ਕਿੱਦਾਂ ਲੋਕਾਂ ਦੀਆਂ ਜਾਨਾਂ ਜਾ ਰਹੀਆਂ ਨੇ ਇਹਦੇ ਵਿੱਚ ਮੈਂ ਆਪਣੇ ਪਿੰਡ ਵਾਲਿਆਂ ਨੂੰ ਵੀ ਬੇਨਤੀ ਕਰਦਾ ਕਿ ਇਹਦੇ ਵਿੱਚ ਕਿਸੇ ਦੇ ਇੱਕ ਦੇ ਮੋਢੇ ਦੇ ਭਾਰ ਨਹੀਂ ਸੁੱਟਣ ਨਾ ਇਹ ਕੰਮ ਹੋਣਾ ਇਹ ਸਾਰਿਆਂ ਨੂੰ ਏਕਾ ਕਰਨਾ ਪੈਣਾ ਵਾ ਜਿਹੜਾ ਕੋਈ ਝਿਜਕਦਾ ਕਿ ਮੈਂ ਨਾ ਬੋਲਾਂ ਮੈਂ ਨਾ ਬੋਲਾਂ ਇਹ ਸਾਰਾ ਏਕਾ ਕਰਕੇ ਫੇਰ ਬੋਲਣ ਦੀ ਲੋੜ ਐ ਇੱਥੇ ਫੇਰ ਅਸੀਂ ਜਿਹੜੇ ਇੱਥੇ ਕੋਈ 2 4 5 ਸ਼ਰਾਰਤੀ ਅੰਸਰ ਨਸ਼ਾ ਵੇਚਣ ਵਾਲੇ ਅੰਸਰ ਨਹੀਂ ਫੇਰ ਉਹਨਾਂ ਦੇ ਨੱਥ ਪਾ ਸਕਦੇ ਹਾਂ ਜੀ ਬਾਰੋਂ ਆ ਕੇ ਪਿੰਡ ਤੇ ਵੇਚਦਾ ਹੀ ਆ ਪਿੰਡ ਦੇ ਹੀ ਬੰਦੇ ਕੋਈ ਵੇਚਦੇ ਨੇ ਨਹੀਂ ਜੀ ਬਾਹਰ ਵਾਲਾ ਤਾਂ ਅਸੀਂ ਹੁਣ ਪਿੰਡ ਵਿੱਚ ਕੋਈ ਖੰਗਣ ਨਹੀਂ ਦਿੰਦੇ ਜੀ ਜਿਹੜਾ ਕੋਈ ਬਾਹਰੋਂ ਸਾਨੂੰ ਅਣਪਛਾਤਾ ਲੜਕਾ ਦੇਖਦਾ ਮੇਰੇ ਪਿੰਡ ਵਾਲੇ ਮੇਰੇ ਨਾਲ ਬਹੁਤ ਸਾਥ ਦੇ ਰਹੇ ਪ੍ਰਧਾਨ ਜੀ ਸਾਥ ਦੇ ਰਹੇ ਨੇ ਅਸੀਂ ਤੇ ਉਹਦੀ ਜੀ ਛਤਰਪਰੋਲ ਕਰ ਦੇ ਦੀ ਜਿਹੜਾ ਸਾਡੇ ਪਿੰਡ ਵਿੱਚ ਬਾਹਰੋਂ ਕੋਈ ਲੜਕਾ ਹੁਣ ਆ ਰਿਹਾ ਵਾ ਹੁਣ ਸਾਡੇ ਪਿੰਡ ਵਿੱਚ ਹੀ ਜਿਹੜੇ ਕੋਈ 2-4 ਬੰਦੇ ਸ਼ਰਾਰਤੀ ਜਿਹੜੇ ਨਸ਼ਾ ਵੇਚ ਰਹੇ ਨੇ ਉਹ ਹੀ ਹੀ ਤੇ ਸਾਰਾ ਨਸ਼ਾ ਸਪਲਾਈ ਕਰ ਰਹੇ ਨੇ ਉਹਨੂੰ ਕਾਰਵਾਈ ਦੀ ਕੀ ਮੰਗ ਕੀ ਕਰ ਦੇ ਸਕਦਾ ਕਾਰਵਾਈ ਜੀ ਮੈਂ ਐਸ ਐਚਓ ਸਾਹਿਬ ਦੀ ਨੋਟਿਸ ਚ ਲੈ ਆਤਾ ਜੀ ਸਾਡੇ ਚੌਕੀ ਇਨਚਾਰਜ ਨੇ ਉਹਨਾਂ ਦੀ ਵੀ ਨੋਟਿਸ ਚ ਲੈ ਆਤਾ ਵਾ ਜਿਹੜਾ ਇੱਕ ਲੜਕਾ ਕਾਫੀ ਮੁਸ਼ਕਲ ਨਾਲ ਹਸਪੀਟਲ ਖੜ ਕੇ ਉਹਦੀ ਜਾਨ ਬਚਾਈ ਗਈ ਆ ਜੇ ਉਹ ਬੇਹੋਸ਼ ਆ ਉਹਦੇ ਅਸੀਂ ਸ਼ਾਮੀ ਜਾਂ ਸਵੇਰ ਉਹਦੇ ਬਿਆਨ ਦਵਾਵਾਂਗੇ ਕਿ ਇਹ ਨਸ਼ਾ ਇਹਨਾਂ ਨੇ ਕਿਰ ਕੋ ਲੈ ਕੇ ਇਹ ਨਸ਼ਾ ਤੇ ਕਿੰਨੇ ਦਾ ਲੈ ਕੇ ਇਹ ਕੀਤਾ ਵਾ ਇਹ ਜਿਸ ਕਰਕੇ ਇੱਕ ਲੜਕੇ ਦੀ ਜਾਨ ਗਈ ਆ ਉਹ ਕੱਲਾ ਕੱਲਾ ਇੱਕ ਪਰਿਵਾਰ ਦਾ ਮੈਂਬਰ ਸੀ ਆਪਣੀਆਂ ਉਹਦੀਆਂ 4-5 ਸਿਸਟਰਾਂ ਨੇ ਜੋ ਸਾਰੀਆਂ ਇੱਥੇ ਆਈਆਂ ਨੇ ਵੇਖੋ ਤੁਹਾਡੇ ਸਾਹਮਣੇ ਕਿਦਾਂ ਉਹਨਾਂ ਦਾ ਰੋ ਰੋ ਕੇ ਬੁਲਾਹਾਲ ਆ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਕਿ ਥੋੜੀ ਜੀ ਸਾਡੇ ਪਿੰਡ ਨਿਸ਼ਾਰੇ ਵਿੱਚ ਕਮਾਨਕ ਥੋੜੀ ਜੀ ਇਹਨੂੰ ਕੱਸਣ ਜਾਂ ਕਿ ਇੱਥੇ ਨਸ਼ੇ ਦੀ ਜੋ ਵੀ ਵਿਕ ਰਿਹਾ ਟੜਾ-ਟੜ ਵਿਕ ਰਿਹਾ ਇਹ ਇਹ ਬੰਦ ਹੋ ਸਕੇ ਜੀ